ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਆਏ ਹਾਂ ਕਿ ਕਿਸੇ ਦੇ ਘਰ ਜਨਮ ਦਿਨ ਸੀ ਉਹ ਉਹਨਾਂ ਦੇ ਬੇਟੇ ਦਾ। ਉਸ ਤੋਂ ਬਾਅਦ ਆਪਾਂ ਆ ਗਏ ਗੁਰਦੁਆਰਾ ਸਾਹਿਬ, ਜੋ ਕਿ ਬਾਬਾ ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ ਦੀਆਂ ਬਹੁਤ ਹੀ ਰੌਣਕਾਂ ਸੀ ਗੁਰਦੁਆਰੇ।
ਗੁਰੂ ਨਾਨਕ ਬਿਨ ਦੁਨੀਆ ਦੇਖਿਆ ਤੇ ਫਿਰ ਦਰਬਾਰ।
ਤੁਹਾਨੂੰ ਵੀ ਲੱਖ ਲੱਖ ਵਧਾਈਆਂ ਹੋਣ ਗੁਰਪੁਰਬ ਦੀਆਂ, ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਬਹੁਤ ਜ਼ਿਆਦਾ ਰੌਣਕ ਸੀ ਗੁਰਦੁਆਰੇ, ਬਹੁਤ ਹੀ ਜ਼ਿਆਦਾ ਲੰਗਰ ਸੀ, ਜੋ ਮੈਂ ਛੋਟੀ ਜਿਹੀ ਵੀਡੀਓ ਬਣਾਈ।